ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਸੰਖਿਆਵਾਂ ਸ਼ੁਰੂ ਤੋਂ ਚੈਪਟਰ ਸ਼ੁਰੂ ਕੀਤਾ। ਹੁਣ ਬੇਟਾ ਆਪਾਂ ਥਿਊਰੀ ਵਾਲਾ ਪੋਰਸ਼ਨ ਕਰਦੇ ਪਏ ਹਾਂ, ਜਿਹਦੇ ਵਿੱਚ ਬੇਟਾ ਆਪਾਂ ਕੁਝ ਸਟੈਪ ਕਰਦੇ ਹੋਏ ਸੱਤ ਦੀ ਭਾਜ ਯੋਗਤਾ ਤੇ ਪਹੁੰਚੇ ਹਾਂ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਸੱਤ ਦੀ ਭਾਜ ਯੋਗਤਾ ਅਕਸਰ ਸਵਾਲ ਪੁੱਛ ਲਿਆ ਜਾਂਦਾ, ਇਹਦੇ ਵਿੱਚੋਂ ਸਾਨੂੰ ਪਤਾ ਹੋਣਾ ਚਾਹੀਦਾ, ਅਸੀਂ ਕੈਲਕੂਲੇਸ਼ਨ ਦੇ ਸਮੇਂ ਤੋਂ ਬਚ ਜਾਵਾਂਗੇ। ਕਹਿੰਦਾ ਸੱਤ ਦੁਆਰਾ ਭਾਜ ਯੋਗਤਾ, ਸੰਖਿਆ ਨੂੰ ਤਿੰਨ ਅੰਕਾਂ ਦੇ ਸਮੂਹਾਂ ਵਿੱਚ ਵੰਡੋ। ਸੱਜੇ ਤੋਂ ਸ਼ੁਰੂ ਹੋ ਕੇ ਸੱਜੇ ਤੋਂ ਖੱਬੇ ਪਾਸੇ ਨੂੰ ਚੱਲਣਾ, ਤਿੰਨ ਤਿੰਨ ਅੰਕਾਂ ਦੇ ਸਮੂਹਾਂ ਦੇ ਵਿੱਚ ਵੰਡ ਲੈਣਾ ਅਤੇ ਜਿਸਤ ਅਤੇ ਟਾਂਕ ਸਥਾਨਾਂ ਤੇ ਦਿਖਾਈ ਦੇਣ ਵਾਲੀਆਂ ਸੰਖਿਆਵਾਂ ਦੇ ਜੋੜ ਦਾ ਅੰਤਰ ਲੱਭੋ। ਬੇਟਾ ਜਦੋਂ ਤਿੰਨ ਤਿੰਨ ਸਥਾਨਾਂ ਦੇ ਅੰਕ ਆਪਾਂ ਵੰਡ ਲਏ, ਫੇਰ ਕਹਿੰਦਾ ਉਹਦੇ ਜਿਹੜੇ ਤਿੰਨ ਸਮੂਹ ਬਣਦੇ ਪਏ ਆ, ਉਹਦੇ ਜਿਸਤ ਤੇ ਟਾਂਕ ਸਥਾਨਾਂ ਦੇ ਸਮੂਹ ਨੂੰ ਅਲੱਗ-ਅਲੱਗ ਜੋੜ ਕੇ ਉਹਨਾਂ ਦਾ ਅੰਤਰ ਲੱਭਣਾ। ਕਹਿੰਦਾ ਜੇਕਰ ਅੰਤਰ ਜ਼ੀਰੋ ਹੈ ਜਾਂ ਸੱਤ ਨਾਲ ਵੰਡਿਆ ਜਾ ਸਕਦਾ ਹੈ ਤਾਂ ਦਿੱਤੀ ਗਈ ਸੰਖਿਆ ਸੱਤ ਨਾਲ ਵੰਡੀ ਜਾ ਸਕਦੀ ਹੈ। ਆ ਬੇਟਾ ਆਪਾਂ ਉਦਾਹਰਣ ਤੋਂ ਸਪਸ਼ਟ ਕਰਦੇ ਹਾਂ। ਆ ਬੇਟਾ ਇੱਕ ਸੰਖਿਆ ਦਿੱਤੀ ਹੋਈ ਹੈ, ਕਹਿੰਦਾ ਸੱਜੇ ਤੋਂ ਖੱਬੇ ਚੱਲਦੇ ਹਾਂ, ਤਿੰਨ ਤਿੰਨ ਦਾ ਸਮੂਹ ਇੱਕ ਦੋ ਤਿੰਨ, ਤਿੰਨ ਸੌ ਅਠਾਹਠ ਇੱਕ ਹੋ ਗਏ ਬੇਟਾ, ਆ ਵੰਡ ਲਿਆ ਸਮੂਹ 'ਚ। ਅੱਗੇ ਅੱਠ ਸੌ ਜ਼ੀਰੋ ਸੱਤ ਤੇ ਅੱਠ ਇੱਕ ਸਮੂਹ ਆ ਬਣ ਗਿਆ ਅੱਠ ਸੌ ਸੱਤਰ ਦਾ, ਇੱਕ ਸਮੂਹ ਇਕਾਹਠ ਦਾ ਬਣ ਗਿਆ, ਠੀਕ ਹੈ, ਪੂਰੇ ਨਹੀਂ ਆਏ। ਹੁਣ ਬੇਟਾ ਇਹਦੇ ਟਾਂਕ ਸਥਾਨਾਂ ਤੇ ਆ ਪਹਿਲਾ ਸੈੱਟ ਆ, ਆ ਦੂਜਾ ਤੇ ਆ ਤੀਜਾ, ਟਾਂਕ ਸਥਾਨਾਂ ਵਾਲੇ ਇਕਾਹਠ ਤੇ ਤਿੰਨ ਸੌ ਅਠਾਹਠ ਹੋ ਗਏ, ਜਿਸਤ ਸਥਾਨ ਵਾਲਾ ਦੋ ਨੰਬਰ ਤੇ ਅੱਠ ਸੌ ਸੱਤਰ ਹੈ, ਠੀਕ ਹੈ। ਤਾਂ ਅਸੀਂ ਅੱਠ ਸੌ ਸੱਤਰ ਦੇ ਵਿੱਚੋਂ ਆ ਟਾਂਕ ਸਥਾਨਾਂ ਵਾਲਿਆਂ ਦਾ ਜੋੜ ਘਟਾ ਦੇਵਾਂਗੇ, ਅੱਠ ਸੌ ਸੱਤਰ ਮਾਈਨਸ ਇਕਾਹਠ ਜਮ੍ਹਾਂ ਤਿੰਨ ਸੌ ਅਠਾਹਠ, ਤਾਂ ਇਹ ਆ ਗਿਆ ਬੇਟਾ ਅੱਠ ਸੌ ਸੱਤਰ ਮਾਈਨਸ ਚਾਰ ਸੌ ਉਨੱਤੀ ਬਰਾਬਰ ਹੈ ਚਾਰ ਸੌ ਇਕਤਾਲੀ, ਜੋ ਕਿ ਸੱਤ ਨਾਲ ਵੰਡਿਆ ਜਾ ਸਕਦਾ। ਇਸ ਲਈ ਆਹ ਜਿਹੜੀ ਸਾਰੀ ਸੰਖਿਆ ਸੀ ਸ਼ੁਰੂਆਤੀ, ਇਹਨੂੰ ਸੱਤ ਨਾਲ ਵੰਡਿਆ ਜਾ ਸਕਦਾ। ਇਹ ਬੇਟਾ ਤੁਸੀਂ ਆਪ ਕਰਕੇ ਦੇਖ ਲੈਣਾ ਕਾਪੀ ਤੇ, ਵਾਕਿਆ ਠੀਕ ਹੈ। ਇਹ ਇੱਕ ਬੇਟਾ ਇਹ ਹੈ, ਇੱਕ ਹੋਰ ਆ ਸੱਤ ਦੀ ਭਾਜਯੋਗਤਾ। ਸੱਤ ਦੀ ਭਾਜਯੋਗਤਾ ਬਹੁਤ ਮਹੱਤਵਪੂਰਨ ਹੈ। ਅੱਗੇ ਹਾਂ ਬੇਟਾ, ਤਾਂ ਅਗਲੀ ਸੱਤ ਦੀ ਇੱਕ ਹੋਰ ਹੈ ਜਿਹੜੀ ਭਾਜਯੋਗਤਾ ਹੈਗੀ ਆ, ਉਹ ਵੀ ਦੇਖੋ। ਕਹਿੰਦਾ ਸੱਤ ਨਾਲ ਵੰਡਣ ਵਾਲੀ ਕੋਈ ਵੀ ਸੰਖਿਆ ਸੱਤ ਨਾਲ ਪੂਰੀ ਤਰ੍ਹਾਂ ਵੰਡਣਯੋਗ ਹੋਵੇਗੀ ਜੇਕਰ ਸੰਖਿਆ ਦੇ ਆਖਰੀ ਅੰਕ ਨੂੰ ਦੁੱਗਣਾ ਕਰਕੇ ਬਾਕੀ ਅੰਕਾਂ ਦੀ ਬਣੀ ਸੰਖਿਆ ਤੋਂ ਇਸ ਨੂੰ ਘਟਾ ਕੇ ਪ੍ਰਾਪਤ ਕੀਤੀ ਸੰਖਿਆ ਪੂਰੀ ਤਰ੍ਹਾਂ ਸੱਤ ਨਾਲ ਵੰਡੀ ਜਾ ਸਕਦੀ ਹੈ। ਇਸ ਪ੍ਰਕਿਰਿਆ ਨੂੰ ਦੁਹਰਾਇਆ ਜਾ ਸਕਦਾ ਹੋਰ ਰਕਮ ਛੋਟੀ ਕਰਨ ਦੇ ਲਈ, ਠੀਕ ਹੈ। ਉਦਾਹਰਣ ਲਈ ਕੀ ਦੋ ਹਜ਼ਾਰ ਚਾਰ ਸੌ ਉਨੱਤੀ ਨੂੰ ਸੱਤ ਨਾਲ ਵੰਡਿਆ ਜਾ ਸਕਦਾ ਜਾਂ ਨਹੀਂ, ਇਹ ਬੇਟਾ ਆਪਾਂ ਦੇਖਣਾ ਆ। ਤਾਂ ਅਸੀਂ ਕੀ ਕਰਾਂਗੇ, ਦੋ ਹਜ਼ਾਰ ਚਾਰ ਸੌ ਉਨੱਤੀ 'ਚ ਇਕਾਈ ਅੰਕ ਕਿਹੜਾ ਨਾ ਆ, ਇਕਾਈ ਅੰਕ ਦਾ ਦੁੱਗਣਾ ਕਰ ਲਵਾਂਗੇ ਤੇ ਦੋ ਸੌ ਬਿਆਲੀ ਚੋਂ ਘਟਾ ਦਾਂਗੇ। ਆ ਦੇਖੋ ਦੋ ਸੌ ਬਿਆਲੀ ਮਾਈਨਸ ਦੋ ਗੁਣਾ ਨੌ ਅਠਾਰਾਂ, ਇਹ ਆ ਗਿਆ ਬੇਟਾ ਦੋ ਸੌ ਚੌਵੀ, ਜੋ ਕਿ ਸੱਤ ਨਾਲ ਪੂਰੀ ਤਰ੍ਹਾਂ ਵੰਡਿਆ ਜਾ ਸਕਦਾ। ਇਸ ਲਈ ਇਹ ਸਾਰੀ ਸੰਖਿਆ ਸੱਤ ਨਾਲ ਵੰਡੀ ਜਾ ਸਕਦੀ ਹੈ। ਮੇਰਾ ਖਿਆਲ ਆ ਗੱਲ ਕਲੀਅਰ ਹੋ ਗਈ ਬੇਟਾ। ਇਹਨੂੰ ਕਹਿੰਦਾ ਸੀ ਅੱਗੇ ਵੀ ਦੁਹਰਾ ਸਕਦੇ, ਇਹਨੂੰ ਫੇਰ ਡਬਲ ਕਰ ਲਓ, ਫੇਰ ਇਹਦੇ ਚੋਂ ਘਟਾ ਲਓ, ਠੀਕ ਹੈ। ਤਾਂ ਇਹ ਸਟੈਪ ਅੱਗੇ ਵੀ ਕਰ ਸਕਦੇ ਹਾਂ। ਇਹ ਸੀਗੀ ਬੇਟਾ ਅਗਲੀ ਸੱਤ ਨਾਲ ਭਾਜਯੋਗਤਾ।
ਅੱਗੇ ਅਗਲਾ ਪੁਆਇੰਟ ਆ ਗਿਆ, ਇੱਕ ਪੁਆਇੰਟ ਹੋਰ ਆ ਸੱਤ ਨਾਲ। ਕਹਿੰਦਾ ਨਾਲ ਹੀ ਜਦੋਂ ਕਿਸੇ ਸੰਖਿਆ ਨੂੰ ਛੇ ਵਾਰ, ਬਾਰਾਂ ਵਾਰ, ਅਠਾਰਾਂ ਵਾਰ ਛੇ ਦੇ ਗੁਣਜਾਂ ਦੇ ਵਿੱਚ, ਗੱਲ ਸਮਝ ਲੱਗ ਗਈ? ਕਿਸੇ ਵੀ ਸੰਖਿਆ ਨੂੰ ਛੇ ਵਾਰੀ ਇੱਕੋ ਜਿਹੀ ਛੇ ਛੀਕੇ ਲਿਖੇ ਆ, ਛੇ ਸਾਤੇ ਲਿਖੇ ਆ, ਛੇ ਆਠੇ ਲਿਖੇ ਆ, ਛੇ ਨਾਈ ਲਿਖੇ ਆ, ਛੇ ਵਾਰੀ ਜਾਂ ਬਾਰਾਂ ਵਾਰੀ ਦੁਹਰਾਇਆ ਹੋਇਆ ਜਾਂ ਅਠਾਰਾਂ ਵਾਰੀ ਦੁਹਰਾਇਆ ਹੋਇਆ, ਤਾਂ ਕਹਿੰਦਾ ਉਹ ਸੰਖਿਆ ਪੂਰੀ ਤਰ੍ਹਾਂ ਨਾਲ ਸੱਤ ਨਾਲ ਭਾਜਯੋਗ ਹੋਵੇਗੀ। ਠੀਕ ਹੈ, ਇਹ ਬੇਟਾ ਧਿਆਨ ਰੱਖਣਾ ਤੁਸੀਂ। ਤਾਂ ਉਦਾਹਰਣ ਲਈ ਕਹਿੰਦਾ ਕੀ ਨੰਬਰ ਆ ਬੇਟਾ ਦਿੱਤੇ ਹੋਏ ਆ ਛੇ ਛੀਕੇ ਸੱਤ ਨਾਲ ਵੰਡਿਆ ਜਾ ਸਕਦਾ ਜਾਂ ਨਹੀਂ? ਕਿਉਂਕਿ ਕਹਿੰਦਾ ਇੱਥੇ ਛੀਕੇ ਨੂੰ ਛੇ ਵਾਰੀ ਦੁਹਰਾਇਆ ਗਿਆ, ਤਾਂ ਜਿਹੜਾ ਸੰਖਿਆ ਅੰਕ ਛੇ ਵਾਰੀ ਦੁਹਰਾਇਆ ਹੁੰਦਾ ਬੇਟਾ, ਉਹ ਸੱਤ ਦੇ ਨਾਲ ਪੂਰਾ ਪੂਰਾ ਵੰਡਿਆ ਜਾਂਦਾ। ਇਹ ਤੁਸੀਂ ਵੰਡ ਕੇ ਦੇਖ ਲੈਣਾ। ਇਹ ਇੱਕ ਹੋਰ ਆ ਗਈ ਬੇਟਾ ਸੱਤ ਦੀ ਭਾਜਯੋਗਤਾ। ਸੋ ਬੇਟਾ ਇਹ ਸੀਗੀ ਸੱਤ ਦੀ ਭਾਜਯੋਗਤਾ। ਤੁਸੀਂ ਬੇਟਾ ਇਹ ਸੱਤ ਦੀ ਭਾਜਯੋਗਤਾ ਚੰਗੀ ਤਰ੍ਹਾਂ ਦੇ ਨਾਲ ਕਰ ਲੈਣੀ ਹੈ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਅੱਠ ਦੀ ਭਾਜਯੋਗਤਾ। ਕਹਿੰਦਾ ਅੱਠ ਨਾਲ ਵੰਡਣ ਯੋਗਤਾ ਜਿਹੜੀ ਹੈਗੀ ਹੈ, ਜੇਕਰ ਕਿਸੇ ਸੰਖਿਆ ਦੇ ਆਖਰੀ ਤਿੰਨ ਅੰਕਾਂ ਨਾਲ ਬਣੀ ਸੰਖਿਆ ਅੱਠ ਨਾਲ ਵੰਡੀ ਜਾ ਸਕਦੀ ਹੈ ਤਾਂ ਸਾਰੀ ਸੰਖਿਆ ਅੱਠ ਨਾਲ ਵੰਡੀ ਜਾ ਸਕਦੀ ਹੈ। ਇਹਦੇ ਵਿੱਚ ਬੇਟਾ ਤੁਸੀਂ ਕੋਈ ਵੀ ਉਦਾਹਰਣ ਲੈ ਸਕਦੇ ਆ, ਨੌ ਚਾਰ ਪੰਜ ਦੋ ਚਾਰ। ਆ ਬੇਟਾ ਅਸੀਂ ਆਹਾ ਸੰਖਿਆ ਦੇਖਾਂਗੇ ਪੰਜ ਸੌ ਚੌਵੀ, ਜੇਕਰ ਅੱਠ ਨਾਲ ਵੰਡੀ ਜਾ ਸਕਦੀ ਤਾਂ ਸਾਰੀ ਸੰਖਿਆ ਅੱਠ ਦੇ ਨਾਲ ਵੰਡੀ ਜਾਊਗੀ। ਆਖਰੀ ਤਿੰਨ ਅੰਕਾਂ ਤੋਂ ਸੱਜੇ ਹੱਥ ਜਿਹੜੀ ਸੰਖਿਆ ਬਣਦੀ ਆ ਉਹ ਅੱਠ ਨਾਲ ਵੰਡੀ ਜਾਣੀ ਚਾਹੀਦੀ ਆ। ਇਹ ਤੁਸੀਂ ਕਰਕੇ ਦੇਖ ਲੈਣਾ ਹੈ। ਅੱਗੇ ਆ ਗਿਆ ਬੇਟਾ ਨੌ ਨਾਲ ਭਾਜਯੋਗਤਾ। ਕਹਿੰਦਾ ਨੌ ਨਾਲ ਵੰਡਣ ਯੋਗਤਾ, ਜੇਕਰ ਕਿਸੇ ਸੰਖਿਆ ਦੇ ਅੰਕਾਂ ਦਾ ਜੋੜ ਨੌ ਨਾਲ ਵੰਡਿਆ ਜਾ ਸਕਦਾ ਤਾਂ ਸੰਖਿਆ ਨੌ ਨਾਲ ਵੰਡੀ ਜਾ ਸਕਦੀ ਹੈ। ਤਾਂ ਇਹ ਬੇਟਾ ਉਹ ਤਿੰਨ ਵਾਲਾ ਸੂਤਰ ਹੀ ਹੈਗਾ ਆ। ਮੰਨ ਲਓ ਪੰਤਾਲੀ ਉਣੰਜਾ ਪੰਜ, ਕਹਿੰਦਾ ਇਹ ਸੰਖਿਆ ਨੌ ਨਾਲ ਵੰਡੀ ਜਾ ਸਕਦੀ ਕਿ ਨਹੀਂ? ਅਸੀਂ ਅੰਕਾਂ ਦਾ ਜੋੜ ਲਵਾਂਗੇ, ਚਾਰ ਤੇ ਪੰਜ ਨੌ, ਚਾਰ ਤੇਰਾਂ ਤੇ ਨੌ ਬਾਈ ਤੇ ਪੰਜ ਸਤਾਈ। ਜੇ ਸਤਾਈ ਨੌ ਨਾਲ ਵੰਡੇ ਜਾ ਸਕਦੇ ਪੂਰੇ ਪੂਰੇ ਤਾਂ ਬੇਟਾ ਸਾਰੀ ਸੰਖਿਆ ਨੌ ਨਾਲ ਵੰਡੀ ਜਾਊਗੀ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਦਸ ਦੀ ਭਾਜਯੋਗਤਾ। ਕਹਿੰਦਾ ਦਸ ਨਾਲ ਉਹ ਸੰਖਿਆ ਵੰਡੀ ਜਾਂਦੀ ਹੈ ਜਿਹਦੀ ਜਿਹੜੀ ਹੈਗੀ ਹੈ ਆਖਰੀ ਅੰਕ ਇਕਾਈ ਅੰਕ ਜ਼ੀਰੋ ਹੋਊਗਾ, ਉਹ ਦਸ ਦੇ ਨਾਲ ਪੂਰੀ ਪੂਰੀ ਵੰਡੀ ਜਾਊਗੀ। ਸੋ ਬੇਟਾ ਇਹ ਸੀਗੀ ਭਾਜਯੋਗਤਾ ਦਸ ਦੀ, ਤੇ ਅਗਲੇ ਭਾਜਯੋਗਤਾ ਨਾਲ ਰਿਲੇਟਡ ਜਿਹੜੇ ਗੱਲਾਂ ਹੈਗੀਆਂ ਉਹ ਆਪਾਂ ਅਗਲੀ ਵੀਡੀਓ ਵਿੱਚ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।